ਗੇੜੀ ਲਾਉਣ ਵਾਲੇ ਮੁੰਡਿਆਂ ਦੀ ਹੁਣ ਖੈਰ ਨਹੀਂ ਜੀ ਹਾਂ ਸਰਕਾਰੀ ਸਕੂਲ ਦੇ ਬਾਹਰ ਲੱਗੇ ਸੀਸੀਟੀਵੀ ਕੈਮਰੇ ਜੀ ਹਾਂ ਸਕੂਲੀ ਵਿਦਿਆਰਥਣਾਂ ਦੇ ਮਾਪਿਆਂ ਦੀ ਸ਼ਿਕਾਇਤ ਤੇ ਵਿਦਿਆਰਥੀਆਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਵਿਧਾਇਕ ਮਲੋਟ ਨੇ ਸੀਸੀਟੀਵੀ ਕੈਮਰੇ ਲਗਵਾ ਦਿੱਤੇ ਨੇ ਦੱਸਣਾ ਬੰਦ ਹੈ ਕਿ ਪਿਛਲੇ ਸਮੇਂ ਵਿੱਚ ਸਕੂਲੀ ਵਿਦਿਆਰਥੀਆਂ ਦੇ ਮਾਪਿਆਂ ਵੱਲੋਂ ਸ਼ਿਕਾਇਤਾਂ ਮਿਲ ਰਹੀਆਂ ਹਨ ਕਿ ਸਕੂਲ ਦੀ ਛੁੱਟੀ ਸਮੇਂ ਉਹਨਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਇਸ ਨੂੰ ਦੇਖਦੇ ਹੋਏ ਹਲਕਾ ਮਲੋੜ ਤੋਂ ਵਿਧਾਇਕ ਤੇ ਕੈਬਨਟ ਮੰਤਰੀ ਹਲਕਾ ਬਲਜੀਤ ਕੌਰ ਨੇ ਸਕੂਲੀ ਲੜਕੀਆਂ ਸੁਰੱਖਿਆ ਨੂੰ ਦੇਖਦੇ ਹੋਏ ਮਲੋੜ ਵਿਖੇ ਲੜਕੀਆਂ ਦੇ ਸਰਕਾਰੀ ਸਕੂਲ ਦੇ ਸੀਸੀਟੀਵੀ ਕੈਮਰੇ ਲਾਏ ਗਏ ਨੇ ਜਿਨ੍ਹਾਂ ਦਾ ਸਿੱਧਾ ਕੰਟਰੋਲ ਸਕੂਲ ਦੇ ਨਾਲ ਪੁਲਿਸ ਥਾਣੇ ਨਾਲ ਵੀ ਹੋਵੇਗਾ ਇਨਾ ਕੈਮਰਾ ਦੇ ਲੱਗਣ ਤੇ ਸਕੂਲ ਪ੍ਰਬੰਧਕਾਂ ਤੇ ਸਕੂਲੀ ਵਿਦਿਆਰਥੀਆਂ ਨੇ ਕੈਬਨਿਟ ਮੰਤਰੀ ਦਾ ਧੰਨਵਾਦ ਕੀਤਾ ਹੈ ਇਸ ਉਪਰਾਲੇ ਦੇ ਸਦਕਾ ਲੜਕੀਆਂ ਹੁਣ ਸਕੂਲ ਦੀ ਛੁੱਟੀ ਸਮੇਂ ਹਮੇਸ਼ਾ ਸੁਰੱਖਿਅਤ ਮਹਿਸੂਸ ਕਰਨਗੀਆਂ ਨਾਮ ਮੈਂ ਪੀਐਮਸੀ ਦੇ ਗਵਰਨਮੈਂਟ ਸਕੂਲ ਸੀਨੀਅਰ ਸੈਕੰਡਰੀ ਸਕੂਲ ਲੋਟਦੀ ਦੀ ਵਿਦਿਆਰਥਣ ਹਾਂ ਮੈਂ ਬਲਜੀਤ ਕੌਰ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਸਾਡੇ ਸਕੂਲ ਵਿੱਚ ਕੈਮਰੇ ਲਗਵਾਏ ਹਨ ਉਹਨਾਂ ਨਾਲ ਸਾਨੂੰ ਬਹੁਤ ਮਦਦ ਮਿਲਦੀ ਹੈ ਕਿ ਕੋਈ ਐਕਸੀਡੈਂਟ ਹੋ ਜਾਂਦਾ ਹੈ ਉਹਨਾਂ ਦੀ ਜਾਣਕਾਰੀ ਮਿਲ ਜਾਂਦੀ ਹੈ ਵੀ ਕਿਸ ਨੇ ਬੰਦੇ ਨੇ ਐਕਸੀਡੈਂਟ ਕੀਤਾ ਜੇ ਅਗਰ ਕੋਈ ਮੁੰਡੇ ਵਗੈਰਾ ਛਿੜਦੇ ਤਾਂ ਉਹਨਾਂ ਦੇ ਪਤਾ ਲੱਗ ਜਾਂਦਾ ਕਿਹੜਾ ਮੁੰਡਾ ਛਿੜਦਾ ਹੈ ਤੇ ਤੇ ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਮੇਰਾ ਨਾਮ ਟੀਨਾ ਹੈ ਤੇ ਮੈਂ ਗਵਰਨਮੈਂਟ ਪੀਐਮਸੀ ਗਵਰਨਮੈਂਟ ਸਕੂਲ ਸੀਨੀਅਰ ਸੈਕੰਡਰੀ ਸਕੂਲ ਚ ਸਾਡੀ ਜਿਹੜੀ ਮੈਡਮ ਬਲਜੀਤ ਕੋਰ ਆ ਉਹਨਾਂ ਨੇ ਉਹਨਾਂ ਦੇ ਸਹਿਯੋਗ ਨਾਲ ਜਿਹੜੇ ਕੈਮਰੇ ਲੱਗੇ ਆ ਉਹਨਾਂ ਨਾਲ ਸਾਨੂੰ ਬਹੁਤ ਸੇਫਟੀ ਮਿਸੂਸ ਹੁੰਦੀ ਹੈ। علاوہ ਉਸਾਰੇ ਮਤਲਬ ਕਿ ਐਕਸੀਡੈਂਟ ਵਗੈਰਾ ਹੁਣ ਜਿਵੇਂ ਕਿ ਹੁਣ ਉਹਨਾਂ ਦੇ ਬਾਰੇ ਸਾਨੂੰ ਪਤਾ ਲੱਗ ਜਾਂਦਾ ਹੈ। ਹੁਣ ਸਾਨੂੰ ਕਿਸੇ ਤਰੀਜ਼ ਦੀ ਕੋਈ ਡਾਰ ਵਗੈਰਾ ਨਹੀਂ ਹੈਗਾ। ਕੋਈ ਮੁੰਡੇ ਵਗੈਰਾ ਛੇੜਨ ਛੁੜਨ ਦਾ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹਾਂਗੀ ਤਾਂ ਜੋ ਕਿ ਉਹਨਾਂ ਨੇ ਉਹਨਾਂ ਨੇ ਕੈਮਰੇ ਲਗਾਏ ਸਾਡੇ। ਥੈਂਕ ਯੂ। ਇਹ ਸਾਨੂੰ ਇੱਥੇ ਕਾਫੀ ਸ਼ਿਕਾਇਤ ਮਿਲੀ ਸੀ ਕਿ ਛੁੱਟੀ ਦੇ ਸਮੇਂ ਜਾਂ ਸਕੂਲ ਲੱਗਣ ਦੇ ਸਮੇਂ ਥੋੜੀ ਪੀਟੀਜ਼ਿੰ ਉਸ ਕਰਕੇ ਅਸੀਂ ਜਿਹੜਾ ਸਪੈਸ਼ਲ ਉੱਥੇ ਉਹਨਾਂ ਟਾਈਮਾਂ ਦੇ ਵਿੱਚ ਪੀਸੀਆਰ ਡਿਪਲੋਏ ਕਰਦੇ ਹਾਂ ਸਾਡੇ ਰਿਲੇਟਿਡ ਲੜਕੀਆਂ ਦਾ ਸਕੂਲੀ ਸਟਾਫ ਵੀ ਹੈ ਉਹਨਾਂ ਦੀ ਡਿਊਟੀ ਵੀ ਲੱਗਦੀ ਹੈ ਪਲੱਸ ਅਸੀਂ ਸਕੂਲ ਅਥਾਰਟिटीज ਨਾਲ ਕੰਟੈਕਟ ਕਰਕੇ ਉੱਥੇ ਕੈਮਰਾਜ਼ ਵਗੈਰਾ ਲਵਾਏ ਹੈ ਤਾਂ ਜੋ ਜਿਹੜੇ ਇਹੋ ਜਿਹੇ ਅਨਸਰ ਆਇਡੈਂਟੀਫਾਈ ਹੋ ਸਕਣ ਸਾਰੇ ਸ਼ਹਿਰ ਜਿਹੇ ਸਰਪੰਚ ਸ਼ਹਿਰ ਸਿਰਫ 30 ਗੱਲ ਜਿਹੜੀ 2 ਮਿੰਟ ਸ਼ਹਿਰ ਦੇ ਵਿੱਚ ਸਾਡੇ ਕੁੱਲ ਤਕਰੀਬਨ 6 ਤੋਂ ਲੈ ਕੇ 8 ਪੀਸੀਆਰ ਤੱਕ ਚੱਲਦੇ ਰਹਿੰਦੇ ਆ ਵਿੱਚੋਂ ਡਿਊਟੀਆਂ ਦੇ ਸਾਹਮਣੇ ਰਾਤ ਨੂੰ ਵੀ ਇੰਨੇ ਪੀਸੀਆਰ ਚੱਲਦੇ ਆ ਜਿਸ ਕਰਕੇ ਕਾਫੀ ਕ੍ਰਾਈਮ ਕੰਟਰੋਲ ਵਿੱਚ ਰਹਿਣਾ। ਸਰਨਾ ਪ੍ਰਿੰਸੀਪਲ ਗੁਰਪਿੰਦਰਪਾਲ ਸਿੰਘ ਅ ਇਹ ਸਰਕਾਰੀ ਕੰਨਿਆ ਪੀਐਮ ਸ਼੍ਰੀ ਸਰਕਾਰੀ ਕੰਨਿਆ ਜਿਸ ਨੂੰ ਸਕੰਦਲ ਸਕੂਲ ਮਲੋਟ ਹੈ ਸੀਰੋੜ ਮਲੋਟ ਹੈ ਔਰ ਇਹਦੇ ਵਿੱਚ ਮੌਜੂਦਾ ਸਮੇ 765 ਦੇ ਨੇੜੇ ਬੱਚੇ ਪੜ੍ਹ ਰਹੇ ਆ। ਪਿਛਲੇ ਸਾਲ 833 ਸੀਗੇ ਉਹਨਾਂ ਦੇ ਮਿਸ਼ਨਾਂ ਚੱਲ ਰਹੀਆਂ ਹੈਗੀਆਂ ਪਿਛਲੇ ਬੱਚੇ ਪਾਸ ਆਊਟ ਹੋ ਗਏ ਆਵੇਂ ਬੱਚੇ ਹੋ ਰਾ ਰਹੇ ਐਨ ਮਿਸ਼ਨ ਚੱਲ ਰਹੀਆਂ ਨੇ ਆ ਆਪਣੇ ਮਾਣਯੋਗ ਸ਼੍ਰੀਮਤੀ ਬਲਜੀਤ ਕੌਰ ਅ ਇਸਤਰੀ ਤੇ ਬਾਲ ਵਿਕਾਸ ਭਗਵਾਨ ਦੇ ਜੀ ਜੋ ਮੰਤਰੀ ਸਾਹਿਬ ਨੇ ਉਹਨਾਂ ਨੇ ਬਹੁਤ ਹੀ ਵਧੀਆ ਇੱਕ ਪ੍ਰਾਲਾ ਕੀਤਾ ਕਿ ਗਰਲ ਸਕੂਲ ਦੇ ਬਾਹਰ ਦੋਹਾਂ ਸਾਈਡਾਂ ਤੇ ਦੋਹਾਂ ਡਾਇਰੈਕਸ਼ਨ ਦੇ ਵਿੱਚ ਕੈਮਰੇ ਲਗਵਾ ਦਿੱਤੇ ਨੇ ਤੇ ਉਹ ਲੜਕੀਆਂ ਦੀ ਸੁਰੱਖਿਆ ਵਾਸਤੇ ਇਹ ਬਹੁਤ ਹੀ ਇਹ ਉਹਨਾਂ ਦਾ ਸ਼ਲਾਘਾਯੋਗ ਕਾਰਮ ਹੈ ਤਾਂ ਕਿ ਇਹ ਜਿਹੜਾ ਕੈਮਰਾ ਹੈ ਇਹਨਾਂ ਦਾ ਕੰਟਰੋਲ ਸਿੱਧਾ ਕੰਟਰੋਲ ਰੂਮ ਪਲੇ ਸਟੇਸ਼ਨ ਨੂੰ ਲੁੜਾ ਤਾਂ ਇਹਦੀ ਲਗਾਤਾਰ ਲਾਈਵ ਕਾਸਟ ਉੱਥੇ ਹੁੰਦੀ ਰਹਿੰਦੀ ਹੈ ਲਾਈਵ ਟੈਲੀਕਾਸਟ ਉੱਥੋਂ ਦੇਖਦੇ ਰਹਿੰਦੇ ਆ ਇਹਦਾ ਇਹ ਫਾਇਦਾ ਹੈ ਛੁੱਟੀਆਂ ਦੇ ਟਾਈਮ ਜਾਂ ਸਵੇਰੇ ਲੜਕੀਆਂ ਦੇ ਸਕੂਲ ਲੱਗਣ ਦਾ ਟਾਈਮ ਜਾਂ ਅੱਧੀ ਛੁੱਟੀਆਂ ਦੇ ਨਾਮ ਇੱਥੇ ਕੋਈ ਵੀ ਕਿਸੇ ਤਰ੍ਹਾਂ ਦਾ ਕੁਛ ਰਾਤ ਦੀ ਅਨਸਰ ਨਹੀਂ ਕੰਮ ਸਕਦਾ ਡਾਇਰੈਕਟ ਉਹਨਾਂ ਦੀ ਪੁਲਿਸ ਦੀ ਪੁਲਿਸ ਸਟੇਸ਼ਨ ਦੀ ਦੇਖਰੇਖ ਦੇ ਵਿੱਚ ਹੁੰਦਾ ਹੈਗਾ ਤੇ ਪਹਿਲੋਂ ਵੀ ਉਹਨਾਂ ਦੀਆਂ ਪੀਆਰ ਟੀਮ ਤਿਆਰ ਰਹਿੰਦੀਆਂ। ਕੋ ਇਸ ਤਰ੍ਹਾਂ ਦੀ ਦਿੱਕਤ ਹੋਵੇ ਤਾਂ ਤੇ ਪਹਿਲੋਂ ਵੀ ਸਾਨੂੰ ਬਹੁਤ ਸੇਵ ਕਰਦੇ ਰਹਿਆ ਤੇ ਮੈਡਮ ਦਾ ਇਹ ਬਹੁਤ ਹੀ ਸ਼ਾਨੰਗਰ ਕਦਮ ਹੈ ਕਿ ਇਹਦੇ ਨਾਲ ਕੁੜੀਆਂ ਦੇ ਵਿੱਚ ਹੋਰ ਕੌਨਫੀਡੈਂਸ ਵਧੂਗਾ ਤੇ ਲੜਕੀਆਂ ਭਾਈ ਵਿੱਚ ਹੋਰ ਉਤਸ਼ਾਹਿਤ ਹੋਣਗੀਆਂ ਤੇ ਮਾਪੇ ਵੀ ਆਪਣੇ ਆਪ ਨੂੰ ਆਪਣੀਆਂ ਲੜਕੀਆਂ ਦੇ ਪੱਖੋਂ ਸੁਰੱਖਤਰ ਮਹਿਸੂਸ ਕਰਨਗੇ।